ਸਮਾਣਾ ਦਾ ਘੱਗਾ ਰੋਡ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਅਗਰਸੈਨ ਚੌਂਕ ਤੋਂ ਲੈ ਕੇ ਅੰਬੇਡਕਰ ਚੌਂਕ ਤੱਕ ਜਿਹੜਾ ਕਿ ਸੜਕ ਲੋਕ ਨਿਰਮਾਣ ਵਿਭਾਗ ਵੱਲੋਂ ਜੋ ਚੌੜੀ ਕਰਨੀ ਥੀ, ਉਸ ਤੇ ਪ੍ਰੀਮਿਕਸ ਪਾ ਦਿੱਤਾ ਹੈ। ਲੋਕਾਂ ਨੂੰ ਰਾਹਤ ਮਿਲੀ ਹੈ, ਕਿਉਂਕਿ ਕਈ ਮਹੀਨੇ, 5-6 ਮਹੀਨੇ ਤੋਂ ਲਗਾਤਾਰ ਲੋਕ ਪਰੇਸ਼ਾਨ ਥੇ, ਮਿੱਟੀ ਪਈ ਥੀ, ਉੜਦੀ ਦੀ ਦੁਕਾਨਦਾਰ ਬੈਠ ਨਹੀਂ ਸਕਦੇ ਥੇ। ਲੇਕਿਨ Samana News ਵੱਲੋਂ ਲਗਾਤਾਰ ਇਸ ਮੁੱਦੇ ਨੂੰ ਉਠਾਇਆ ਗਿਆ ਤਾਂ ਉਸ ਦੇ ਬਾਅਦ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀਆਂ ਵੱਲੋਂ ਅਗਰਸੈਨ ਚੌਂਕ ਤੋਂ ਲੈ ਕੇ ਅੰਬੇਡਕਰ ਚੌਂਕ ਤੱਕ ਦਾ ਕੰਮ ਪੂਰਾ ਕਰ ਦਿੱਤਾ ਗਿਆ ਹੈ, ਸੜਕ ਨੂੰ ਪੂਰਾ ਚੌੜਾ ਕਰ ਦਿੱਤਾ ਗਿਆ ਹੈ। ਸਾਈਡਾਂ 'ਚ ਫੁੱਟਪਾਥ ਵੀ ਬਣਨੀ ਹੈ, ਆਉਣ ਵਾਲੇ ਸਮੇਂ 'ਚ ਉਹ ਵੀ ਬਣ ਜਾਏਗੀ। ਲੇਕਿਨ ਅੰਬੇਡਕਰ ਚੌਂਕ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਚੌਂਕ ਦਾ ਕੰਮ ਪਾਵਰਕਾਮ ਵੱਲੋਂ ਜੋ ਟਰਾਂਸਫਾਰਮਰ ਹੈ, ਬਿਜਲੀ ਦੇ ਖੰਭੇ ਹੈ, ਉਹ ਹਟਾਏ ਜਾਣੇ, ਉਸ ਕਰਕੇ ਉਸ ਦੇ ਵਿੱਚ ਕੁਝ ਸਮਾਂ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀ ਸਰਬਜੀਤ ਸਿੰਘ ਨੇ ਦੱਸਿਆ, ਐਸਡੀਓ ਨੇ, ਕਿ ਜਲਦੀ ਹੀ ਅਸੀਂ ਉਸ ਕੰਮ ਨੂੰ ਵੀ ਪੂਰਾ ਕਰਕੇ ਸੜਕ ਦਾ ਨਿਰਮਾਣ ਪੂਰਾ ਜਲਦੀ ਕਰ ਦਾਂਗੇ, ਲੋਕਾਂ ਨੂੰ ਰਾਹਤ ਮਿਲੇਗੀ।
ਮੇਰਾ ਹਨੀ ਗੋਇਲ ਹੈ ਜੀ। ਮੇਰੇ ਗੋਦਾਮ ਇਹੀ ਰੋਡ ਤੇ ਹੈ ਜੀ, ਇੱਧਰਲੀ ਸਾਈਡ ਤੇ।
ਹਾਂ।
ਬਸ ਜੀ, ਜਿੰਨੀ ਦੇਰ ਤੱਕ ਸੜਕ ਖਰਾਬ ਸੀ, ਉਨੀ ਦੇਰ ਤਾਂ ਬਹੁਤ ਪਰੇਸ਼ਾਨੀ ਆਈ ਹੈ। ਆਹ ਹੁਣ 2 ਦਿਨ ਤੋਂ ਸੜਕ ਬਣ ਗਈ ਜੀ, ਇਸ ਕਰਕੇ ਬਹੁਤ ਵਧੀਆ ਸਾਨੂੰ ਲੱਗ ਰਿਹਾ ਜੀ ਪ੍ਰੋਗਰਾਮ ਜਾਂ ਇਹਨਾਂ ਦਾ। ਹਾਂਜੀ ਹਾਂ, ਮਿੱਟੀ ਉੜਨ ਵਗੈਰਾ ਤੋਂ ਬਹੁਤ ਬਚਾਅ ਹੈ ਜੀ।
ਇਹ ਜਿਹੜੀ Samana News ਨੇ ਸਾਰੀਆਂ ਖਬਰਾਂ ਲਾਈਆਂ ਸੀ, ਲਾਏ ਸੀਗੇ, ਉਹਦੇ ਕਰਕੇ ਜੀ ਆ ਰੋਡ ਹਫਤੇ 'ਚ ਪੂਰਾ ਕੰਪਲੀਟ ਕਰਨਾ ਇਹਨਾਂ ਨੇ ਠੇਕਾ ਦਿੱਤਾ ਸੀਗਾ ਜੀ ਵੀ ਹਫਤੇ 'ਚ ਅਸੀਂ ਕੰਪਲੀਟ ਕਰ ਦਾਂਗੇ ਜੀ। ਇਹ ਬਹੁਤ ਵਧੀਆ ਬਣਾਤਾ ਜੀ ਇਹਨਾਂ ਨੇ। ਲਾ ਲਓ ਵੀ ਉਹ ਸਿਰੇ ਤੋਂ ਲੈ ਕੇ ਸਿਰੇ ਤੱਕ ਹੁਣ ਵਧੀਆ ਆਵਾਜਾਈ ਵੀ ਨਹੀਂ ਰੁਕੇਗੀ ਸਾਰੀ। ਬਹੁਤ ਫਾਇਦੇ ਹੋਏ ਨੇ ਜੀ, ਬਹੁਤ ਜ਼ਿਆਦਾ ਫਾਇਦੇ ਹੋਏ ਨੇ ਜੀ। ਆਵਾਜਾਈ ਨਹੀਂ ਠੱਪ ਹੋਇਆ ਕਰੂਗੀ ਜੀ। ਐਂ ਲਾ ਲਓ ਵੀ ਹਜੇ ਬਹੁਤ ਜ਼ਿਆਦਾ ਜੀ ਜਾਮ ਤਾਂ ਇੰਨਾ ਕੁ ਲੱਗਦਾ ਸੀਗਾ, ਹੁਣ ਤਾਂ ਐਂ ਲਾ ਲਓ ਸਿੱਧਾ ਜਾਂਦਾ ਜੀ, ਇੱਥੋਂ ਹੀ ਲੈ ਕੇ ਐਂ ਲਾ ਲਓ ਵੀ ਆ ਭਾਖੜਾ ਦੇ ਪੁਲ ਤੱਕ ਬਿਲਕੁਲ ਜਾਮ ਹੀ ਲੱਗੂਗਾ ਜੀ।
ਦਾ ਇਹ ਲੁੱਕ ਦਾ ਕੰਮ ਆ ਜੀ। ਇਹ ਅਗਰਸੈਨ ਚੌਂਕ ਤੋਂ ਲੈ ਕੇ ਅੰਬੇਦਕਰ ਚੌਂਕ ਤੱਕ ਅਸੀਂ ਸਟਾਰਟ ਕੀਤਾ ਹੋਇਆ, ਲਗਭਗ ਮੁਕੰਮਲ ਹੋਣ ਵਾਲਾ ਜੀ, ਤੇ ਡੀਬੀਐਮ ਦਾ ਕੰਮ ਇਹ ਕੰਪਲੀਟ ਹੋ ਜਾਊਗਾ ਤੇ ਅਗਲਾ ਕੰਮ ਜਿਹੜਾ ਉਹ ਚੱਲ ਰਿਹਾ ਜੀ ਖੱਬੇ ਪਾਸੇ, ਤੇ ਉਹ ਵੀ ਲੱਗਦਾ ਵੀ ਅਸੀਂ ਥੋੜ੍ਹੇ ਦਿਨਾਂ 'ਚ ਕਰ ਦਾਂਗੇ। ਜਿਹੜਾ ਥੋੜ੍ਹਾ ਬਹੁਤਾ ਡਿਲੇ ਹੋਇਆ, ਉਹ ਜਿਹੜੇ ਇਲੈਕਟ੍ਰੀਕਲ ਪੋਲ ਸ਼ਿਫਟ ਕਰਨੇ ਸੀਗੇ, ਉਸ ਕੰਮ ਕਰਕੇ ਇਹ ਜਿਹੜਾ ਅਗਲਾ ਕੰਮ ਆ ਉਹ ਥੋੜ੍ਹਾ ਜਿਹਾ ਸਲੋ ਚੱਲ ਰਿਹਾ। ਬਸ ਜਿਵੇਂ ਪੋਲ ਪੱਟੇ ਜਾਂਦੇ ਉਹ ਕੰਮ ਵੀ ਅਸੀਂ ਜਲਦੀ ਨਿਬੇੜ ਦਾਂਗੇ ਜੀ।
ਜਿਹੜਾ ਇਧਰਲਾ ਪੋਰਸ਼ਨ ਹੈ ਅਗਰਸੈਨ ਤੋਂ ਲੈ ਕੇ ਅੰਬੇਡ ਤੱਕ, ਇਹ ਜਲਦੀ ਪੂਰਾ ਹੋ ਜਾਏਗਾ?
ਇਹ ਬਸ ਇੱਕ ਅੱਧਾ ਦਿਨ ਦਾ ਕੰਮ ਹੋਰ ਆ ਜੀ ਸਾਡਾ, ਇਹ ਕੰਪਲੀਟ ਹੋ ਜਾਊਗਾ ਜੀ।
ਤੇ ਦੋਨੋਂ ਸਾਈਡ ਅੱਗੇ ਜਾ ਕੇ ਕੋਈ ਫੁੱਟਪਾਥ ਦਾ ਪ੍ਰੋਵੀਜ਼ਨ ਹੈ ਅੱਗੇ ਅੰਬੇਡਕਰ?
ਜਿਹੜਾ ਹੈ ਜੀ ਅੰਬੇਦਕਰ ਚੌਂਕ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੱਕ ਆ, ਉਹਦੇ ਸਾਈਡ ਦੇ ਉੱਤੇ 5.5 ਮੀਟਰ ਦੀ ਰੋਡ, ਫਿਰ ਵਿਚਾਲੇ ਫੁੱਟਪਾਥ ਬਣਨਾ, ਰੇਲਿੰਗ ਲੱਗਣੀ ਹੈ ਜੀ, ਤੇ ਸਾਈਡ ਦੇ ਉੱਤੇ ਟਾਈਲਾਂ ਲਾਉਣੀਆਂ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.